ਨਮੀ ਜੀ ਮੇਰੇ ਜਿਹੜਾ ਮੇਰੇ ਅੱਜ ਵਿਆਹ ਦਾ ਪ੍ਰੋਗਰਾਮ ਸੀ ਅਸੀਂ ਅੱਜ ਦੋ ਪਰਿਵਾਰਾਂ ਨੇ ਆਪ ਦਾ ਸਿੰਪਲ ਤਰੀਕੇ ਨਾਲ ਗੁਰੂ ਸਾਹਿਬ ਦੀ ਜੋ ਸਾਡੀ ਰਵਾਇਤ ਹੈ ਜੋ ਸਾਡੀ ਜਿਹੜਾ ਸਾਡਾ ਸਿਧਾਂਤ ਹੈ ਜੋ ਸਾਡਾ ਸਿੱਖ ਇਤਿਹਾਸ ਆ ਉਹਦੇ ਮੁਤਾਬਕ ਉਹਦੀਆਂ ਰਸਮਾਂ ਦੇ ਤਾ ਤ ਅਸੀਂ ਜਿਹੜੇ ਉਹਦੇ ਅਨੰਦ ਕਾਰਜ ਕੀਤੇ ਆ ਉਸ ਤੋਂ ਉਪਰੰਤ ਅਸੀਂ ਇੱਥੇ ਆ ਕੇ ਅੱਜ ਪਿੰਡ ਦਾ ਜਿਹੜਾ ਸਤਿਗੁਰੂ ਸਾਹਿਬ ਦੇ ਜਾਪ ਕਰਵਾ ਕੇ ਸਾਰੇ ਨਗਰ ਦਾ ਧੰਨਵਾਦ ਕੀਤਾ ਪ੍ਰਸ਼ਾਦਾ ਪਾਣੀ ਸਿੱਕਾਇਆ ਤੇ ਉਸ ਤੋਂ ਉਪਰੰਤ ਜਿਹੜਾ ਨਾਲ ਅਸੀਂ ਜਿਹੜਾ ਆਖਾਂ ਦਾ ਜਿਹੜਾ ਕੈਂਪ ਆ ਉਹ ਲਵਾਉਣ ਦਾ ਅਸੀਂ ਦਾ ਫੈਸਲਾ ਕੀਤਾ ਸੀ ਉਹ ਅੱਜ ਹੀ ਲਵਾਇਆ ਕੈਂਪ ਦੇ ਵਿੱਚ ਕੀ ਦਵਾਈ ਸਾਡੇ ਕੋਲ ਫੁੱਲ ਕੋਸ਼ਿਸ਼ ਹੈ ਜੀ ਅਸੀਂ ਜਿਹੜੀ ਮੈਡੀਸਨ ਵੀ ਆ ਜਿੰਨੀ ਅੱਜ ਦੇ ਰਹੇ ਆ ਜੇ ਕਿਸੇ ਨੂੰ ਐਨਕ ਵੀ ਜ਼ਰੂਰਤ ਹੋ ਉਹ ਵੀ ਦੇ ਰਹੇ ਆ ਪਲੱਸ ਜੋ ਵੀ ਜਿਹੜੇ ਪੇਸ਼ੈਂਟ ਆਉਣਗੇ ਸਾਡੇ ਕੋਲ ਜਿਨ੍ਹਾਂ ਦੀ ਜ਼ਰੂਰਤ ਹੋਗੀ ਕਿ ਉਹਨਾਂ ਦਾ ਕੱਲ ਨੂੰ ਸਰਜਰੀ ਆ ਉਹ ਵੀ ਅਸੀਂ ਬਰੀ ਕੋਸਟ ਕਰਾਵਾਂਗੇ ਬੰਦੇ ਵਿੱਚ ਭੈਣ ਸਹਣ ਜਿਸ ਤਰ੍ਹਾਂ ਦੀ ਤੁਸੀਂ ਸੋਸਾਇਟੀ ਚ ਵਿਚਰਦੇ ਹੋ ਤੁਸੀਂ ਕੀ ਸੁਣਦੇ ਹੋ ਕੀ ਪੜ੍ਹਦੇ ਹੋ ਇਹਨਾਂ ਚੀਜ਼ਾਂ ਦਾ ਤੁਹਾਡੇ ਤੇ ਅਸਰ ਹੁੰਦਾ ਮੈਨੂੰ ਪਹਿਲਾਂ ਤੋਂ ਬਚਪਨ ਤੋਂ ਜਿਹੜੀ ਇਹ ਲਿਟਰੇਚਰ ਪੜ੍ਹਨ ਦਾ ਸ਼ੌਂਕ ਸੀ ਮੇਰਾ ਸਰਕਲ ਵੀ ਉਦਾਂ ਦਾ ਉਹਨਾਂ ਦਾ ਮੇਰੇ ਤੇ ਅਸਰ ਸੀ ਉਹਨਾਂ ਚੋਂ ਮੈਨੂੰ ਇਸ ਚੀਜ਼ ਦੀ ਜਿਹੜੀ ਪ੍ਰੇਰਣਾ ਮਿਲੀ ਕਿ ਕਿੱਦਾਂ ਦੇ ਤੁਹਾਡੇ ਜਿਹੜੇ ਪ੍ਰੋਗਰਾਮ ਆ ਉਹ ਜਿਹੜੇ ਖੁਸ਼ੀ ਦੇ ਵੀ ਹੋ ਸਕਦੇ ਆ ਤੇ ਉਹਨਾਂ ਦਾ ਇੱਕ ਸੋਸ਼ਲ ਵੀ ਹੋ ਸਕਦਾ ਕਿਸੇ ਦਾ ਭਲਾ ਵੀ ਹੋ ਸਕਦਾ ਸੋ ਇਹਦੇ ਮੱਤਵਕੀ ਜਿਹੜਾ ਮੈਂ ਸੋਚਿਆ ਕਿ ਮੈਂ ਇਹ ਪ੍ਰੋਗਰਾਮ ਕਰਾਂ ਪਿੰਡ ਵਾਲੇ ਕਹਿ ਰਹੇ ਕਿ ਬਿਲਕੁਲ ਸਾਧਾ ਰੀਤੀ ਰਿਵਾਜ ਨਾਲ ਕਿ ਤੱਕ ਜੜੀ ਹੈ ਨੰਦਕਾਰਜ ਵੀ ਜਿਹੜੇ ਆ ਪੰਜ ਪੰਜ ਸਤ ਸੌ ਤੇ ਜਿਹੜੇ ਆ ਮੈਂ ਪਿੰਡ ਵਾਸੀਆਂ ਰਿਸ਼ਤੇਦਾਰਾਂ ਨੂੰ ਜਾਂ ਕਰਵਾਇਆ ਬਿਲਕੁਲ ਜੀ ਉਹ ਵੀ ਮੇਰੇ ਇਸੇ ਅਸਰ ਦੇ ਸਬੰਧਤ ਹੀ ਆ ਉਹ ਵੀ ਮੈਂ ਸੋਚਿਆ ਸੀ ਕਿ ਬਹੁਤ ਜ਼ਿਆਦਾ ਜਿਹੜੀ ਬਰਾਤ ਆ ਜਾਂ ਬਹੁਤ ਜ਼ਿਆਦਾ ਕੁੜੀ ਵਾਲੇ ਪਰਿਵਾਰ ਤੇ ਜਿਹੜਾ ਬੇਲੋੜਾ ਖਰਚਾ ਪਾਉਣ ਦੀ ਬਜਾਏ ਅ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਅੰਦਿਕੋਰਾ ਜੀ ਮੈਨੂੰ ਇਹ ਵੀ ਜਾਣਕਾਰੀ ਸੁਣ ਕੇ ਬਹੁਤ ਵਧੀਆ ਖੁਸ਼ੀ ਮਿਲੀ ਕਿ ਵੀ ਅੱਖਾਂ ਦਾ ਕੈਂਪਸ ਜਿਹੜਾ ਉਹ ਸਾਡੇ ਪਰਿਵਾਰ ਨੂੰ ਬਿਲਕੁਲ ਫ੍ਰੀ ਲਵਾਇਆ ਤੇ ਜਿਵੇਂ ਕਿ ਵੀ ਮਰੀਜ਼ਾਂ ਨੂੰ ਕੋਈ ਵੀ ਦਵਾਈ ਦੀ ਲੋੜ ਹੋਈ ਤਾਂ ਇੱਥੋਂ ਦਵਾਈ ਵੀ ਦਿੱਤੀ ਜਾਵੇਗੀ ਤੇ ਜੇ ਕਿਸੇ ਨੂੰ ਸਰਜਰੀ ਦੀ ਜ਼ਰੂਰਤ ਹੋਏ ਤੇ ਉਹ ਸਰਜਰੀ ਵੀ ਕਰਵਾਈ ਜਾਊਗੀ ਪਹਿਲਾਂ ਅਸੀਂ ਦੋਨਾਂ ਪਰਿਵਾਰਾਂ ਨੇ ਮਿਲ ਕੇ ਹੀ ਰੈ ਕੀਤੀ ਕਿ ਵੀ ਅਸੀਂ ਬਿਲਕੁਲ ਵੀ ਇਦਾਂ ਦਾ ਫਾਲਤੂ ਖਰਚ ਬਿਲਕੁਲ ਨਹੀਂ ਕਰਨਾ ਤਾਂ ਬਿਲਕੁਲ ਜਿਵੇਂ ਅਸੀਂ ਸੋਚਿਆ ਸੀ ਉਦਾਂ ਹੀ ਹੋਇਆ ਦਾ ਸਿੰਪਲ ਸਾਡੇ ਪਰਿਵਾਰ ਦੇ 15 20 ਮੈਂਬਰ ਸੀਗੇ ਤੇ 15 20 ਮੈਂਬਰ ਇਧਰ ਇਧਰਲੇ ਪਰਿਵਾਰ ਦੇ ਸੀ ਤੇ ਇਦਾਂ ਹੀ ਸਾਡੀ ਜਿਹੜੀ ਵਿਆਹ ਦੀ ਰਸਮ ਸੀ ਸਾਰੀ ਪੂਰੀ ਹੋਈ ਹੋਰ ਕੀ ਅੱਗੇ ਸੁਪਨਾ ਲਾਈਫ ਦੇ ਵਿੱਚ ਬਸ ਸੁਪਨਾ ਤਾਂ ਇਹ ਆ ਵੀ ਅੱਗੇ ਵੀ ਇਦਾਂ ਦੇ ਵੀ ਲੋਡਬੰਦ ਕੰਮ ਕਰਵਾਏ ਜਾਣਗੇ ਸਤਿ ਸ਼੍ਰੀ ਅਕਾਲ ਜੀ ਸਾਡੇ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰ ਕਮਲ ਮਹਿਰੋ ਜੀ ਨੇ ਅੱਜ ਆਪਣੀ ਜੀਵਨ ਸਾਥੀ ਦੇ ਨਾਲ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ ਔਰ ਬਹੁਤ ਹੀ ਅਚੇ ਤਰੀਕੇ ਦੇ ਨਾਲ ਇੱਕ ਮੈਸੇਜ ਦਿੱਤਾ ਇਹਨਾਂ ਨੇ ਸਾਰੇ ਯੂਥ ਨੂੰ ਅੱਜ ਸਵੇਰ ਮਾਰਨਿੰਗ ਇਹਨਾਂ ਦੇ ਜਿਹੜੇ ਹੈਗੇ ਆ ਆਨੰਦ ਕਾਰਜ ਸਾਇਫ ਹੋਏ ਔਰ ਉਸ ਤੋਂ ਬਾਅਦ ਇਹ ਆਪਣੇ ਪਿੰਡ ਦੇ ਵਿੱਚ ਆ ਕੇ ਇੱਥੇ ਹੀ ਸਾਰੀਆਂ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਜਿੰਨੇ ਇਹਨਾਂ ਦੇ ਨਜ਼ਦੀਕੀ ਸੀਗੇ ਉਹਨਾਂ ਨੂੰ ਬੁਲਾਇਆ ਗਿਆ ਲੰਗਰ ਬਣਿਆ ਹੋਇਆ ਜੀ ਔਰ ਇਸ ਅਬ ਬੱਚੇ ਨੇ ਆਪਣੀ ਜਿਹੜੀ ਨੇਕੀ ਦੀ ਕਮਾਈ ਹੈਗੀ ਆ ਜੋ ਨਾ ਕਿ ਡੀਜੇ ਮਹੰਗੇ ਪੈਲਸਾ ਤੇ ਖਰਚ ਕਰਕੇ ਇਹ ਸੋਚਿਆ ਕਿ ਉਹ ਜਿਹੜੇ ਲੋੜਵੰਦ ਪਰਿਵਾਰ ਹੈਗੇ ਉਹਨਾਂ ਦੇ ਲਈ ਅੱਖਾਂ ਦਾ ਕੈਂਪ ਲਗਾਇਆ ਗਿਆ ਉਹ ਬਹੁਤ ਅੱਛੀ ਸੋਚ ਹੈ ਔਰ ਇਸ ਤੋਂ ਸਭ ਨੂੰ ਜਿਹੜਾ ਯੂਥ ਨੂੰ ਸੇਧ ਲੈਣੀ ਚਾਹੀਦੀ ਹੈ ਇਹ ਜੀ ਇੱਕ ਸਮਾਜ ਨੂੰ ਨਵੀਂ ਸੇਧ ਦੇਣ ਦੀ ਕੋਸ਼ਿਸ਼ ਕੀਤੀ ਆ ਸਾਡੇ ਨੌਜਵਾਨ ਛੋਟੇ ਵੀਰ ਨੇ ਕਮਲਪ੍ਰੀਤ ਸਿੰਘ ਨੇ ਕਿਉਂਕਿ ਆਪਾਂ ਵੇਖੀਦਾ ਕਿ ਰੋਜ਼ ਵਿਆਹਾਂ ਤੇ ਜਾਈਦਾ ਕਿੰਨੇ ਕਿੰਨੇ ਫालतੂ ਦਾ ਜਿਹੜਾ ਖਰਚ ਹੁੰਦਾ ਸਵੇਰ ਤੋਂ ਲੈ ਕੇ ਦੋ ਤਿੰਨ ਘੰਟੇ ਦਾ ਵਿਆਹ ਹੁੰਦਾ ਤੇ ਲੋਕ ਕਰੋੜਾਂ ਰੁਪਏ ਵਿਆਹਾਂ ਤੇ ਲਾ ਦਿੰਦੇ ਆ ਪਰ ਇਸ ਨੌਜਵਾਨ ਨੇ ਇੱਕ ਨਵੀਂ ਪਹਿਲ ਕਦਮੀ ਕਰਦਿਆਂ ਜਿੱਤੇ ਇੱਕ ਸਾਦੇ ਢੰਗ ਨਾਲ ਵਿਆਹ ਕੀਤਾ ਉੱਥੇ ਨਗਰ ਨੂੰ ਸਦਕੇ ਸੁਖਮਨੀ ਸਾਹਿਬ ਦੇ ਭੋਗ ਪਾ ਕੇ ਲੰਗਰ ਪ੍ਰਸ਼ਾਦਾ ਛਕਾ ਕੇ ਉਸ ਤੋਂ ਬਾਅਦ ਆਪਣੀ ਮਾਤਾ ਜੀ ਦੀ ਯਾਦ ਦੇ ਵਿੱਚ ਜਿਹੜਾ ਹੈਗਾ ਅੱਖਾਂ ਦਾ ਕੈਂਪ ਲਾਇਆ ਤੋ ਮੈਂ ਇਸ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਸਮਾਜ ਨੂੰ ਇੱਕ ਬੇਨਤੀ ਵੀ ਕਰਦਾ ਕਿ ਇਹੋ ਜਿਹੇ ਕੰਮਾਂ ਤੋਂ ਇਹੋ ਜਿਹੇ ਨੌਜਵਾਨਾਂ ਤੋਂ ਫੇਰ ਲੈਣੀ ਬਹੁਤ ਜ਼ਰੂਰੀ ਹੈ ਜਮਲ ਸਾਹਿਬ ਇਹ ਵੀ ਬਿਲਕੁਲ ਜੀ ਕਿਸੇ ਵੀ ਪਰਿਵਾਰ ਤੇ ਬੋਝ ਨਹੀਂ ਪਾਇਆ ਗਿਆ ਸਿੱਧਾ ਗੁਰਦੁਆਰਾ ਸਾਹਿਬ ਗਏ ਨੇ ਉੱਥੇ ਜਾ ਕੇ ਜਿਹੜੇ ਆਨੰਦ ਕਾਰਜ ਹੋਏ ਨੇ ਤੇ ਆਨੰਦ ਕਾਰਜ ਦੇ ਵਿੱਚ ਸਿਰਫ ਪਰਿਵਾਰ ਦੇ ਜਿਹੜੇ ਮੈਂਬਰ ਸਨ ਉਹੀ ਹਾਜ਼ਰ ਸਨ ਉਸ ਤੋਂ ਬਾਅਦ ਇੱਕ ਸਕਮਣੀ ਸਾਹਿਬ ਦੇ ਕੋਲ ਪਹੁੰਚੇ ਗਏ ਨੇ ਸਾਰਾ ਨਗਰ ਇਕੱਠਾ ਕੀਤਾ ਗਿਆ ਸਨਿਆਰ ਕੀ ਜਾਓਗੇ ਨੌਜਵਾਨ ਪੀੜੀ ਨੂੰ ਮੇਰਾ ਇਹੀ ਸੁਨੇਹਾ ਜੀ ਕਿ ਜਦੋਂ ਇਹੋ ਜੇ ਕੰਮ ਕੋਈ ਨੌਜਵਾਨ ਕਰਦਾ ਤਾਂ ਇਹਨੂੰ ਐਪਰੀਸ਼ੀਏਟ ਕਰੋ ਇਥੋਂ ਸੇਧ ਲਵੋ ਕਿ ਆਉਣ ਵਾਲਾ ਜਿਹੜਾ ਸਮਾਜ ਆ ਸਾਡਾ ਜੇ ਆਪਾਂ ਜਿਹੜੇ ਫਾਲਤੂ ਖਰਚੇ ਨੇ ਜਾਂ ਜਿਹੜੇ ਕੁਰੀਤੀਆਂ ਨੇ ਉਹਨਾਂ ਤੋਂ ਜੇ ਬਚਣਾ ਤਾਂ ਇਹੋ ਜੇ ਕੰਮ ਕਰਨੇ ਬਹੁਤ ਜ਼ਰੂਰੀ ਨੇ ਕਈ ਲੋਕ ਜਿਹੜੇ ਕਿ ਗਰੀਬ ਲੋਕ ਨੇ ਜਿਹੜੇ ਵਿਚਾਰੇ ਘਰਾਂ 'ਚ ਬੈਠੇ ਨੇ ਆ ਉਹਦੇ ਇਲਾਜ ਨਹੀਂ ਕਰ ਸਕੇ ਸੋ ਮੈਂ ਸਮਝਦਾ ਕਿ ਜੇ ਆਪਾਂ ਉਹਨਾਂ ਦੀ ਬਾਹ ਫੜਾਂਗੇ ਤਾਂ ਇਹੋ ਵੱਡਾ ਜਿਹੜਾ ਪੁਨੋ ਹੋਣ ਕਰਦਾ ਦੇਖੋ ਅੱਜ ਕੱਲ ਜਿਹੜਾ ਦੱਸਿਆ ਹੀ ਪਰਾਂ ਜਿਹੜਾ ਫालतੂ ਜਿਹੜਾ ਖਰਚਾ ਬਹੁਤ ਵੱਧ ਗਏ ਨੇ ਮੈਂ ਸਮਝਦਾ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜੀ ਵੇਖ ਵਿਖਾਈ ਜਾਂ ਕੰਮ ਜਿਹੜਾ ਹੈਗਾ ਇੱਕ ਜਿਹਨੂੰ ਦੇਖੋ ਦੇਖ ਜਿਹੜਾ ਖਰਚਾ ਵਧਦਾ ਜਾਂਦਾ ਨੇ ਇੱਕ ਜੇ ਕੋਠੀ ਕਿਥਾਂ ਛੋਟੀ ਪਾਈ ਉਸ ਤੋਂ ਜੇ ਦੂਸਰੇ ਪਾਉਣੀ ਤਾਂ ਉਸ ਤੋਂ ਵੱਡੀ ਪਾਉਣੀ ਆ ਜਦ ਕਿ ਰਹਿਣਾ ਸਿਰਫ ਦੋ ਕਮਰੇ ਦੇ ਵਿੱਚ ਹੀ ਹੁੰਦਾ ਸੋ ਐਵੇਂ ਵਿਆਹਾਂ ਦੇ ਹੈਗੇ ਕਿ 4-5 ਘੰਟੇ ਦਾ ਵਿਆਹ ਹੁੰਦਾ ਤੇ ਕਰੋੜਾ ਰੁਪਏ ਲੱਗ ਜਾਂਦੇ ਨੇ ਸੋ ਮੈਂ ਸਮਝਦਾ ਕਿ ਤੂੰ ਫੇਰ ਲੈਣੀ ਚਾਹੀਦੀ ਆ